ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਤੇ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹਾਂਜੀ, ਆਪਾਂ ਕਰ ਲਈ ਜੀ ਮਾਰਨਿੰਗ ਰੂਟੀਨ ਸ਼ੁਰੂ। ਹਾਂਜੀ, ਅੱਜ ਮੈਂ ਵਿਹੜੇ ਦਾ ਸਾਫ ਸਫਾਈਆ ਸਾਰਾ ਕਰ ਲਿਆ ਸੀਗਾ। ਉਹ ਕਰਕੇ ਮੈਂ ਲੱਗੀ ਹੋਈ ਸੀ ਅੰਦਰ ਬੈੱਡ ਸ਼ੀਟ ਵਗੈਰਾ ਚੇਂਜ ਕਰਨ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਉਹ ਧੋਤੀ ਜਾਣਗੀਆਂ, ਹੈ ਨਾ। ਇਹ ਹੋ ਜਾਂਦਾ ਜਦੋਂ ਆਪਾਂ ਨਾ ਦਿਨ, ਮਤਲਬ ਦਿਨ 'ਚ ਵੀ ਸਾਨੂੰ ਜ਼ਿਆਦਾਤਰ ਆਦਤ ਆ ਵੀ ਇਹੀ ਰੂਮ 'ਚ ਅਸੀਂ ਵੱਧ ਬੈਠਦੇ ਹਾਂ, ਉਹਦੇ ਕਰਕੇ ਬਸ 2-3 ਕੁ ਦਿਨ ਬਾਅਦ ਮੈਨੂੰ ਇਹ ਹੁੰਦਾ ਵੀ ਚੇਂਜ ਕੀਤੀ ਜਾਵੇ। ਮੈਂ ਉਹ ਚੇਂਜ ਕਰਨ ਲੱਗੀ ਸੀ। ਬਾਕੀ ਇੱਕ ਬੈੱਡ ਹੋਰ ਸਿੰਗਲ ਅੰਦਰ ਲਗਾਇਆ ਸੀਗਾ, ਉਹਦੇ ਕਰਕੇ ਬਸ ਐਵੇਂ ਹੀ ਜਾਣੀ ਬੈੱਡ ਸ਼ੀਟ ਵਗੈਰਾ ਦਾ ਹੀ ਕੰਮ ਕਰਨ ਲੱਗੀ ਹੋਈ ਸੀ। ਤਾਂ ਡੈਡ ਜੀ ਲੱਗੇ ਹੋਏ ਸੀਗੇ ਅੱਜ ਪਸ਼ੂਆਂ ਨੂੰ ਨਵਾ ਕੇ ਬਾਹਰ ਕੱਢਣ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਸਾਡੇ ਜਿਹਦਾ ਸਹੀ ਲੱਗਦਾ ਬਸ ਉੱਦਾਂ ਉਹ ਕਰ ਲੈਂਦੇ ਹੁੰਦੇ ਨੇ, ਐਵੇਂ ਨਹੀਂ। ਇਹ ਮੈਂ ਨਾ ਵਿੰਡੋ ਦੇ ਵਿੱਚ ਖੜ੍ਹੀ ਸੀ ਸਾਡੇ ਰੂਮ ਦੇ ਵਿੱਚ, ਬਸ ਉੱਥੇ ਹੀ ਲੱਗੀ ਹੋਈ, ਉੱਥੋਂ ਹੀ ਮੈਂ ਵੀਡੀਓ ਬਣਾਈ ਸੀਗੀ ਇਹ ਥੋੜ੍ਹੀ ਜਿਹੀ। ਫਿਰ ਆਪਾਂ ਜਿਹੜੇ ਅੰਦਰ ਦੇ ਕੰਮ ਕਾਰ ਕਰਨ ਵਾਲੇ ਸੀ ਉਹ ਕਰਕੇ, ਸਾਰਾ ਕੰਮ ਕਾਰ ਕਰਕੇ, ਨਹਾ ਧੋ ਕੇ ਫਿਰ ਕੀਤੀ ਰੈਸਟ। ਰੈਸਟ ਕਰਨ ਤੋਂ ਬਾਅਦ ਇਹ ਹੈਗਾ ਸੀ ਦੁਪਹਿਰ ਦਾ ਟਾਈਮ, ਸ਼ਾਇਦ 3-4 ਕੁ ਵਜੇ ਦਾ। ਬਸ ਇੱਥੇ ਲੱਗੇ ਸੀ ਚਾਹ ਪੀਣ ਦੁਪਹਿਰ ਵਾਲੀ, ਵੀ ਦੁਪਹਿਰ ਵਾਲੀ ਨਾਲੇ ਚਾਹ ਪੀਂਦੇ ਹਾਂ, ਨਾਲੇ ਲਿਖਦੇ ਹਾਂ ਵੀ ਦੇਖਾਂਗੇ ਹੁਣ ਸ਼ਾਮ ਦੇ ਜਿਹੜੇ ਹੋਰ ਕੰਮ ਕਾਰ ਕਰਨ ਵਾਲੇ ਨੇ। ਉਹ ਬੈਠੇ ਤਾਂ ਸਾਰੇ ਰੂਮ 'ਤੇ ਸੀਗੇ ਜੀ, ਪਰ ਮੈਂ ਨਾ ਅਸਲ ਪਹਿਲਾਂ ਹੀ ਮਤਲਬ ਇੱਧਰ ਨੂੰ ਕੈਮਰਾ ਉਹ ਕੀਤਾ ਹੋਇਆ ਸੀ। ਉਹ ਬੈਠੇ ਬੈਠੇ ਮੰਮੀ ਨੇ ਕਰਨਾ ਸੀ ਕੁਛ ਥੋੜ੍ਹਾ ਕਾਗਜ਼ ਪੱਤਰਾਂ ਦਾ ਕੰਮ, ਉਹ ਸਾਰਾ ਹੀ ਟੱਬਰ ਨਾ ਇੱਕ ਉਹਦੇ 'ਤੇ ਇਕੱਠਾ ਹੋਇਆ ਬੈਠਾ ਬੈੱਡ 'ਤੇ। ਬਸ ਉਸ ਤੋਂ ਬਾਅਦ ਆ ਪਤਾ ਨਹੀਂ ਕਿਹਨੇ ਥੋੜ੍ਹਾ ਜਿਹਾ ਕੈਮਰਾ ਹਿਲਾਤਾ ਸੀ। ਉਹ ਹੈਗਾ ਸੀ ਜਿਵੇਂ ਥੋੜ੍ਹਾ ਜਿਹਾ ਸਰਵੇ ਜਿਹਾ ਕਰਨ ਵਾਲਾ ਸੀਗਾ ਪਿੰਡ ਦਾ, ਉਹਦਾ ਸੀ ਕੰਮ ਕਰਨ ਵਾਲਾ, ਲਿਖਣ ਦਾ ਕੰਮ ਜ਼ਿਆਦਾ ਸੀਗਾ ਉਹਦੇ ਕਰਕੇ। ਫਿਰ ਮੈਂ ਹਜੇ ਕਹਿੰਦੀ ਸੀ ਮੰਮੀ ਨੂੰ, ਮੈਂ ਕਿਹਾ ਲਿਆਓ ਮੈਂ ਲਿਖ ਦਿੰਦੀ ਹਾਂ, ਵੀ ਹਜੇ ਮੇਰੇ ਕੋਲ ਥੋੜ੍ਹੀ ਦੇਰ ਟਾਈਮ ਹੈਗਾ ਏ, ਵੀ ਫਿਰ ਮੈਨੂੰ ਵੀ ਇਹ ਹੋ ਜਾਣਾ ਵੀ ਫਿਰ ਤੁਸੀਂ ਕਰ ਲਿਓ ਆਪਦਾ, ਵੀ ਮੈਂ ਜਿਹੜੇ ਸ਼ਾਮ ਦੇ ਕੰਮ ਕਾਰ ਕਰਨ ਵਾਲੇ ਫਿਰ ਮੇਰਾ ਉਹ ਕਰਨੇ ਨੇ। ਮੈਂ ਕਿਹਾ ਚਲੋ ਥੋੜ੍ਹੀ ਦੇਰ ਮੈਂ ਲਿਖਦੀ ਹਾਂ ਨਾ। ਫਿਰ ਮੈਂ ਇੱਥੇ ਲੱਗ ਗਈ ਸੀ ਲਾਈਨਾਂ ਵਗੈਰਾ ਲਗਾਉਣ, ਕਿਉਂਕਿ ਉਹਦੇ ਵਿੱਚ ਕਾਫੀ ਮਤਲਬ ਇਹਨਾਂ ਨੇ ਦੇਣੀਆਂ ਸੀਗੀਆਂ ਹੈਡਿੰਗ ਜੇ, ਜਿਵੇਂ ਆਪਾਂ ਦਿੰਦੇ ਹੁੰਦੇ ਸੀ ਵੀ ਆਹ ਚੀਜ਼ ਇੱਦਾਂ ਇੱਦਾਂ ਐਂ ਕਰਕੇ, ਹੈ ਨਾ। ਉਸ ਤੋਂ ਬਾਅਦ ਫਿਰ ਆਪਾਂ ਕੀਤੀ, ਇੱਥੇ ਮੈਂ ਫਿਰ ਨਹਾ ਧੋ ਕੇ ਲੱਗੀ ਸੀਗੀ ਇੱਕ ਬਣਾਉਣ ਦੇਗ, ਕਿਉਂਕਿ ਅੱਜ ਹੈਗਾ ਸੀ ਦਸਵੀਂ ਦਾ ਦਿਨ। ਸਵੇਰੇ ਆਪਣੇ ਗਏ ਨਹੀਂ ਸੀ ਕੋਈ ਮੱਥਾ ਟੇਕਣ। ਇਹ ਸੀ ਨਾ ਵੀ ਜਿਵੇਂ ਫਤਿਹ ਦੇ ਪਾਪਾ ਗਏ ਹੋਏ ਸੀ ਡਿਊਟੀ 'ਤੇ, ਫਿਰ ਉਹਨਾਂ ਨੂੰ ਇਹ ਹੋ ਜਾਂਦਾ ਨਾ ਵੀ ਭੱਜ ਨੱਠ ਜਿਹੀ ਜ਼ਿਆਦਾ ਰਹਿੰਦੀ ਆ। ਉਹ ਕਹਿੰਦੇ ਵੀ ਚਲੋ ਸ਼ਾਮ ਨੂੰ ਜਾ ਆਵਾਂਗੇ, ਵੀ ਦੇਖ ਲਾਂਗੇ ਜਿਹਦਾ ਜਿਵੇਂ ਸਹੀ ਲੱਗੂਗਾ ਉਵੇਂ।
ਬਸ ਮੈਂ ਦੇਗ ਬਣਾ ਰਹੀ ਸੀ, ਜਦ ਨੂੰ ਫਤਿਹ ਅਤੇ ਉਹਦੇ ਪਾਪਾ ਨੇ ਅੱਜ ਜਾਣਾ ਸੀ, ਉਹ ਲੱਗੇ ਹੋਏ ਸੀ ਤਿਆਰ ਹੋਣ। ਅਤੇ ਫਤਿਹ ਮੇਰੇ ਕੋਲ ਆ ਗਿਆ ਸੀ। ਮੈਂ ਹਜੇ ਉਹਨੂੰ ਕਹਿੰਦੀ ਸੀ, ਮੈਂ ਕਿਹਾ ਫਤਿਹ ਤੂੰ ਇੱਦਾਂ ਕਰ, ਆਪਦੇ ਪਾਪਾ ਤੋਂ ਸਿਰ ਢਕਾ ਲਾ। ਕਹਿੰਦਾ ਨਹੀਂ ਮੰਮਾ, ਕਹਿੰਦਾ ਤੁਸੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹਦੀ ਰੈਗੂਲਰ ਦੀ ਬਸ ਆਦਤ ਬਣੀ ਹੋਈ ਹੈ ਨਾ, ਜਿਵੇਂ ਇਹਦੇ ਪਾਪਾ ਤਾਂ ਸਕੂਲ ਆਪਣੀ ਡਿਊਟੀ 'ਤੇ ਗਏ ਹੁੰਦੇ ਨੇ, ਇਹਨੇ ਸਕੂਲ ਜਾਣਾ ਹੁੰਦਾ, ਤਾਂ ਇਹਨੇ ਪੱਕਾ ਕਹਿਣਾ ਮੰਮਾ ਮੇਰਾ ਸਿਰ ਢਕਿਓ। ਚਲੋ ਜੀ, ਪਰਮਾਤਮਾ ਹੈ ਨਾ ਇਹਨੂੰ ਸਿੱਖੀ ਨਾਲ ਜੋੜ ਕੇ ਰੱਖੇ, ਬਸ ਇਹੀ ਕਹਿ ਸਕਦੇ ਹਾਂ ਆਪਾਂ। ਬਸ ਉਸ ਤੋਂ ਬਾਅਦ ਫਿਰ ਮੈਂ ਗੈਸ ਸਲੋਅ ਕੀਤਾ ਹੋਇਆ ਸੀ, ਮੈਂ ਲੱਗ ਗਈ ਸੀ ਦੇਗ ਬਣਾਉਣ। ਮੈਂ ਕਿਹਾ ਵੀ ਚਲੋ ਪ੍ਰਸ਼ਾਦ ਬਣਾ ਕੇ ਅਤੇ ਨਾਲ ਦੇਗ ਬਣਾਉਂਦੀ ਸੀ, ਨਾਲ ਆਪਾਂ ਕਰ ਰਹੇ ਸੀ ਸਿਮਰਨ, ਕਿਉਂਕਿ ਜੀ ਜਦੋਂ ਵੀ ਆਪਾਂ ਦੇਗ ਬਣਾਉਂਦੇ ਹਾਂ ਤਾਂ ਇਹ ਜ਼ਰੂਰੀ ਆ ਹੈ ਨਾ ਵੀ ਸਿਮਰਨ ਕਰਦੇ ਬਣਾਉਣਾ ਚਾਹੀਦਾ ਏ। ਪ੍ਰਸ਼ਾਦ ਬਣਾਉਂਦੇ ਨਹੀਂ, ਜਿਵੇਂ ਆਪਾਂ ਘਰ ਦੇ ਵਿੱਚ ਖਾਣਾ ਵੀ ਬਣਾਉਂਦੇ ਹਾਂ ਨਾ, ਉਨੀ ਦੇਰ ਵੀ ਬਸ ਇਹੀ ਹੋਣਾ ਚਾਹੀਦਾ ਏ, ਪਰਮਾਤਮਾ ਦਾ ਨਾਂ ਲਿਆ ਜਾਵੇ। ਬਸ ਜੀ ਆਪਣੇ ਪ੍ਰਸ਼ਾਦ ਮੈਂ ਥੋੜ੍ਹੇ ਜਿਹੇ ਨਾ ਮਤਲਬ ਸਲੋਅ 'ਤੇ ਹੀ ਥੋੜ੍ਹਾ ਜਿਹਾ ਕੀਤਾ ਸੀਗਾ, ਸਿੰਮ 'ਤੇ ਕਰਕੇ ਹੀ ਗੈਸ 'ਤੇ ਫਿਰ ਮੈਂ ਬਣਾਉਂਦੀ ਹੁੰਦੀ ਹਾਂ ਦੇਗ, ਮੈਨੂੰ ਉੱਦਾਂ ਹੀ ਸਹੀ ਲੱਗਦੀ ਹੈ। ਫਿਰ ਜਦੋਂ ਆਟਾ ਭੁੱਜ ਗਿਆ ਸੀਗਾ ਨਾ, ਉਸ ਤੋਂ ਬਾਅਦ ਮੈਂ ਥੋੜ੍ਹਾ ਦਿੱਤਾ ਪਾਣੀ ਦਾ ਛਿੱਟਾ। ਪਾਣੀ ਦਾ ਛਿੱਟਾ ਦੇ ਕੇ ਫਿਰ ਪਾਇਆ ਸੀ ਮਿੱਠਾ। ਮਿੱਠਾ ਪਾਉਣ ਤੋਂ ਬਾਅਦ ਫਿਰ ਪਾਇਆ ਸੀ ਪਾਣੀ। ਇੱਦਾਂ ਤੁਸੀਂ ਨਾ ਟਰਾਈ ਕਰਕੇ ਦੇਖਿਓ, ਬਹੁਤ ਸਵਾਦ ਅਤੇ ਬਹੁਤ ਵਧੀਆ ਦੇਗ ਬਣਦੀ ਹੈ। ਦੇਗ ਪਾਣੀ ਪਾਉਣ ਤੋਂ ਬਾਅਦ ਵੀ ਕੁਛ ਦੇਰ ਨਾ ਆਪਾਂ, ਜਿਵੇਂ ਕਈ ਲੋਕ ਥੋੜ੍ਹਾ ਜਿਹਾ ਜਲਦੀ ਜਦੇ ਉਹ ਕਰ ਦਿੰਦੇ ਨੇ, ਜਿਵੇਂ ਪਾਣੀ ਮਤਲਬ ਸਹੀ ਹੋ ਬਸ ਬਣ ਗਈ ਦੇਗ ਹੈ ਨਾ। ਜੇ ਆਪਾਂ ਨਾ ਥੋੜ੍ਹੀ ਜਿਹੀ 2 ਕੁ ਮਿੰਟ ਹੋਰ ਥੋੜ੍ਹਾ ਸੇਕ ਲਵਾ ਦਈਏ, ਫਿਰ ਆਪਣੀ ਸਾਰੀ ਦੇਗ ਨਾ ਘਿਓ ਛੱਡ ਜਾਂਦੀ ਹੁੰਦੀ ਆ। ਫਤਿਹ ਦੇ ਪਾਪਾ ਅਤੇ ਫਤਿਹ ਗਏ ਹੋਏ ਸੀ ਮੱਥਾ ਟੇਕਣ, ਅੱਜ ਮੈਂ ਗਈ ਨਹੀਂ ਸੀ, ਕਿਉਂਕਿ ਸਾਡੀ ਸਲਾਹ ਸੀਗੀ ਵੀ ਅਸੀਂ ਸ਼ਾਮ ਨੂੰ ਚੱਲਾਂਗੇ ਝਹਿਲ। ਇੱਕ ਇਹ ਸੀਗਾ ਜੀ ਧਾਰ ਚੋਣੀ ਸੀ, ਜੋ ਵੀ ਹੈ ਨਾ ਕੰਮ ਕਾਰ ਕਰਨ ਵਾਲੇ ਸੀ ਸ਼ਾਮ ਵਾਲੇ, ਉਹ ਰਹਿੰਦੇ ਸੀ, ਵੀ ਫਿਰ ਉਹਨਾਂ ਦਾ ਔਖਾ ਹੋ ਜਾਣਾ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਨਾ ਵੀ ਸਾਨੂੰ ਦੂਜੇ ਪਿੰਡ, ਮਤਲਬ ਸਾਡੇ ਪਿਛਲੇ ਪਿੰਡ ਜਾਣਾ ਪੈਂਦਾ ਏ, ਫਿਰ ਵੀ ਸਾਨੂੰ 2-2.5 ਘੰਟੇ ਲੱਗ ਜਾਂਦੇ ਨੇ ਜੀ ਜਾਣ ਆਉਣ ਦੇ ਵਿੱਚ ਹੈ ਨਾ। ਕਿਉਂਕਿ ਜੀ ਜਿਹੜੇ ਮਤਲਬ ਸ਼ੁਰੂ ਤੋਂ ਸਾਡੇ ਬਲੌਗ ਦੇਖਦੇ ਆ, ਉਹਨਾਂ ਨੂੰ ਪਤਾ ਹੈ ਵੀ ਸਾਡਾ ਪਿੰਡ ਇਹ ਨਹੀਂ ਹੈਗਾ, ਅਸੀਂ ਹੋਰ ਪਿੰਡ ਤੋਂ ਆਏ ਹੋਏ ਹਾਂ। ਜਿਹੜੇ ਨਵੇਂ ਹੋ ਜੀ, ਇਹ ਤੁਹਾਨੂੰ ਦੱਸ ਰਹੀ ਹਾਂ ਹੈ ਨਾ ਵੀ ਸਾਡਾ ਪਿੰਡ ਬਘੌਰ ਹੈ ਜੀ, ਖੰਨੇ ਦੇ ਕੋਲ ਦਾ। ਬਾਕੀ ਸਾਡੇ ਪਿਛਲੇ ਬਲੌਗ ਦੇ ਜਿਹੜੇ ਪਹਿਲਾਂ ਦੇ ਬਲੌਗ ਨੇ ਉਹ ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਵਿੱਚ ਅਸੀਂ ਦਿਖਾਇਆ ਵੀ ਹੋਇਆ। ਬਸ ਇੱਥੇ ਮੈਂ ਨਾਲੇ ਲੱਗ ਗਈ ਸੀ, ਹੋਰ ਮੇਰੇ ਕੰਮ ਕਾਰ ਮੈਂ ਕਰ ਲਏ ਸੀ ਆਪਦੇ ਜਿਹੜੇ ਕਰਨ ਵਾਲੇ ਸੀ। ਨਾਲ ਮੈਂ ਲੱਗੀ ਸੀ, ਮੈਂ ਕਿਹਾ ਵੀ ਦੁੱਧ ਗਰਮ ਕਰ ਦੇਵਾਂ। ਦੁੱਧ ਗਰਮ ਕਰਦੀ ਕਰਦੀ ਨਾਲੇ ਮੇਰਾ ਥੋੜ੍ਹਾ ਬਹੁਤਾ ਜਿਹਾ ਹੈਗਾ ਸੀ ਹਿਸਾਬ ਕਿਤਾਬ ਜਿਹਾ ਕਰਨ ਵਾਲਾ। ਮੈਂ ਕਿਹਾ ਵੀ ਦੁੱਧ ਦੇ ਸਿਰਹਾਣੇ ਖੜ੍ਹਨਾ ਹੀ ਆ, ਵੀ ਨਾਲੇ ਮੈਂ ਆਪਦਾ ਜਿਹੜਾ ਹਿਸਾਬ ਕਿਤਾਬ ਕਰਨ ਵਾਲਾ ਇਹ ਕਰ ਲਵਾਂ ਹੈ ਨਾ। ਵੀ ਅੱਜ ਮੈਂ ਸਿਆਣੀ ਬਣ ਗਈ ਸੀਗੀ, ਆਪਾਂ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਏ ਹੈ ਨਾ, ਵੀ ਟਾਈਮ ਵੇਸਟ ਕਾਹਨੂੰ ਕਰਨਾ ਏ, ਵੀ ਕੋਲ ਖੜ੍ਹਨਾ ਤਾਂ ਹੈਗਾ ਹੀ ਆ। ਜਦ ਨੂੰ ਮੈਨੂੰ ਇਹ ਸੀ ਵੀ ਦੁੱਧ ਠੰਡਾ ਹੋ ਜਾਊਗਾ, ਅਸੀਂ ਜਾਣਾ ਏ। ਬਸ ਉਸ ਤੋਂ ਬਾਅਦ ਦੁੱਧ ਗਰਮ ਕਰਕੇ ਆ ਗਈ ਸੀ। ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਜਿਵੇਂ ਅੱਗੇ ਤਾਂ ਇਹ ਹੋ ਜਾਂਦਾ ਵੀ ਫਤਿਹ ਵੀ ਪਾ ਦਿੰਦਾ ਹੁੰਦਾ, ਪਰ ਅੱਜ ਮੈਨੂੰ ਇਹ ਸੀ ਵੀ ਮੈਨੂੰ ਆਪ ਨੂੰ ਹੀ ਕਰਨਾ ਪੈਣਾ ਸੀ। ਬਸ ਮੈਂ ਪਾਈਪ ਲਗਾ ਲਈ ਸੀ। ਪਾਈਪ ਲਗਾ ਕੇ ਇੱਥੋਂ ਜੀ ਮੈਨੂੰ ਇਹ ਥੋੜ੍ਹਾ ਜਿਹਾ ਸਹੀ ਹੋ ਜਾਂਦਾ ਹੈ ਨਾ, ਵੀ ਸੌਖਾ ਰਹਿੰਦਾ ਇਹ ਵੀ ਕੋਲ ਆ ਥੋੜ੍ਹੀ, ਮਤਲਬ ਬਾਟ ਘੱਟ ਜਾਂਦੀ ਹੈ ਨਾ। ਜਿਵੇਂ ਇਹ ਬੂਟੇ, ਪਰ ਇਹ ਹੋ ਜਾਂਦਾ ਜੀ ਆਪਾਂ ਕਹਿ ਦਿੰਦੇ ਹਾਂ ਹੈ ਨਾ ਵੀ ਉਹ ਫਲਾਣੇ ਦੇ ਘਰ ਇੰਨੇ ਸੋਹਣੇ ਬੂਟੇ ਲੱਗੇ ਹੋਏ ਨੇ ਇੰਨੇ, ਪਰ ਯਾਰ ਇਹਨਾਂ ਦੀ ਕੇਅਰ ਬਹੁਤ ਆ ਹੈ ਨਾ, ਹੋ ਜਾਂਦੀ ਆ। ਹੁਣ ਹਰ ਇੱਕ ਬੂਟੇ ਨੂੰ ਮੈਨੂੰ ਦੋ ਦੋ ਬਾਲਟੀਆਂ ਡੇਲੀ ਸ਼ਾਮ ਨੂੰ ਪਾਉਣੀਆਂ ਹੀ ਪੈਂਦੀਆਂ ਨੇ, ਜਿਹੜਾ ਕੋਈ ਮਰਜ਼ੀ। ਹੁਣ ਤੁਸੀਂ ਇਹ ਦੇਖੋ ਵੀ ਸਾਡੇ 1, 2, 3, 4, 5, 6, 7, 8, 8, 7-8 ਬੂਟੇ ਤਾਂ ਇਹ ਨੇ ਜਿਹੜੇ ਫਲ ਵਾਲੇ ਨੇ, ਹੈ ਨਾ। ਬਾਕੀ ਜਿਹੜੇ ਆਮ ਹੈਗੇ ਨੇ ਵੀ ਮਤਲਬ ਸਾਰਾ ਸੀਜ਼ਨ ਹੀ ਜਿਹੜੇ ਖੜ੍ਹੇ ਰਹਿੰਦੇ ਨੇ ਉਹ ਨੇ, ਹੈ ਨਾ। ਉਹਨਾਂ ਦਾ ਫਿਰ ਇਹਨਾਂ ਦੇ ਵਿੱਚ ਕੋਈ ਜਿਵੇਂ ਦਵਾਈ ਪਾਉਣੀ ਆ, ਹੋਰ ਜਿਵੇਂ ਕਈ ਦਵਾਈਆਂ ਇੱਦਾਂ ਦੀਆਂ ਨੇ ਵੀ 15-20 ਦਿਨ ਮਗਰੋਂ ਪਾਉਣੀਆਂ ਨੇ, ਕੋਈ ਮਹੀਨੇ ਮਗਰੋਂ ਪਾਉਣੀ ਆ, ਕੋਈ 10 ਦਿਨ ਮਗਰੋਂ ਪਾਉਣੀ। ਇੱਦਾਂ ਨਾ ਬਹੁਤ ਸਾਰੇ ਕੰਮ ਕਾਰ ਹੋ ਜਾਂਦੇ ਨੇ, ਹੈ ਨਾ। ਆਪਾਂ ਨੂੰ ਜਿੰਮ ਜਾਣ ਦੀ ਲੋੜ ਨਹੀਂ ਪੈਂਦੀ, ਐਵੇਂ ਹੀ ਐਕਸਰਸਾਈਜ਼ ਹੋ ਜਾਂਦੀ ਹੈ, ਹੈ ਨਾ। ਜਿੰਮ ਵਾਲਾ ਕੰਮ ਆਪਣਾ ਘਰੇ ਹੀ ਸਰੀ ਜਾਂਦਾ। ਬਸ ਪਾਣੀ ਪਾਉਣ ਲੱਗੀ ਸੀ, ਪਾਣੀ ਪਿਲਾਉਣ ਦੀ ਉਹਨਾਂ ਨੂੰ ਪਾਣੀ ਪਾ ਕੇ ਜਦੇ ਫਿਰ ਮੈਂ ਜਿਹੜੇ ਦੂਜੀ ਸੀ ਆਪਣੇ ਨਾਲ ਉਹ ਖਾਲ ਜਿਹੀ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਮੈਂ ਪਾਈਪ ਲਗਾਤੀ ਸੀਗੀ। ਬਾਕੀ ਮੇਰੇ ਸਾਰੇ ਬੂਟਿਆਂ 'ਚ ਪਾਣੀ ਪੈ ਗਿਆ ਸੀ। ਉਸ ਤੋਂ ਬਾਅਦ ਮੈਂ ਲੱਗੀ ਸੀ ਪਸ਼ੂਆਂ ਨੂੰ, ਇਹਨੂੰ ਵਹਿੜੀ ਨੂੰ ਥੋੜ੍ਹਾ ਤੇਲ ਪਾਉਣ ਵਾਲਾ ਸੀਗਾ ਅਤੇ ਨਾਲੇ ਇਹਨਾਂ ਨੂੰ ਜਿਹੜੇ ਪਾਊਡਰ ਇਹ ਲਿਆਂਦਾ ਹੋਇਆ ਮਿੰਨੀ ਮਿਕਸਚਰ ਜਿਹਾ, ਜਿਵੇਂ ਜੀ ਆਪਾਂ ਮਲਟੀ ਵਿਟਾਮਿਨ ਦੇ ਕੋਈ ਸਿਰਪ ਲੈਂਦਾ ਏ, ਕੋਈ ਟੈਬਲੇਟ ਵਗੈਰਾ ਲੈਂਦਾ ਏ, ਹੈ ਨਾ। ਇਹ ਸੀ ਉਹਨਾਂ ਦਾ ਪਾਊਡਰ, ਇਹ ਮੈਂ ਉਹਨਾਂ ਨੂੰ ਦੇਣ ਲੱਗੀ ਸੀ ਕੱਟੀ ਨੂੰ ਔਰ ਗਾਂ ਨੂੰ। ਨਾਲੇ ਮੈਂ ਨਾ ਉਹਨੂੰ ਗਾਂ ਨੂੰ ਤੇਲ ਧਰ ਕੇ ਆਈ ਸੀਗੀ, ਉਹ ਮੈਂ ਵੱਛੀ ਨੂੰ ਦੇ ਮੂੰਹ ਨੂੰ ਲਾ ਕੇ ਦੇ ਸੀ, ਕਿਉਂਕਿ ਇਹ ਹੋ ਜਾਂਦਾ ਜੀ ਜਿਵੇਂ ਹੁਣ ਨਾ ਵੱਛੀ ਜਾਂ ਕੱਟੀ, ਮਤਲਬ ਕਿਸੇ ਦਾ ਵੀ ਕਟਰੂ ਬਛਰੂ ਛੋਟਾ ਏ, ਉਹ ਫਿਰ ਲੱਗ ਜਾਂਦਾ ਜਦੇ। ਜੇ ਆਪਾਂ ਨਹੀਂ ਚੀਜ਼ ਦਿਖਾਵਾਂਗੇ ਫਿਰ ਨਹੀਂ ਉਹ ਗਿਰਦਾ। ਉਹ ਤੋਂ ਬਾਅਦ ਆਪਾਂ ਚਲੇ ਗਏ ਸੀਗੇ ਚਹਿਲ ਗੁਰਦੁਆਰਾ ਸਾਹਿਬ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦਿਖਾਇਆ ਹੋਇਆ ਕਈ ਵਾਰੀ। ਇਹ ਜਿਹੜੀ ਨਵੀਂ ਇਮਾਰਤ ਬਣਦੀ ਹੈ ਗੁਰਦੁਆਰਾ ਸਾਹਿਬ ਦੀ, ਇਹ ਹੈ ਜੀ, ਇਹ ਕਾਫੀ ਉੱਚੀ ਆ, ਪਰ ਜਿਸ ਦਿਨ ਬਣ ਜੂਗੀ ਫਿਰ ਤੁਹਾਨੂੰ ਦਿਖਾਵਾਂਗੇ। ਇਹ ਨੀਚੇ ਦੀ ਹੈ ਵੀ ਅਗਰ ਕਿਸੇ ਨੇ ਤੁਰ ਕੇ ਜਾਣਾ ਹੈ, ਹੈ ਨਾ, ਤਾਂ ਇਹਨਾਂ ਨੇ ਉਹਦੇ ਵਿੱਚ ਉੱਦਾਂ ਬਣਾਈ ਹੋਈ ਆ ਅਤੇ ਇਹ ਹੈਗੀ ਆ ਨੇ ਪੌੜੀਆਂ ਰਾਹੀਂ। ਬਸ ਜੀ, ਆਪਾਂ ਅੱਜ ਦੇ ਬਲੌਗ ਦਾ ਇੱਥੇ ਕਰਦੇ ਐਂਡ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ, ਨਵੀਂ video. Okay, bye, take care, love you all members, bye bye.